ਮੈਂ ਤੁਹਾਨੂੰ ਪੁੱਛਣਾ ਚਾਹਣਾ ਸਿੱਖੋ ਅੱਜ ਜਾਤ ਪਾਤ ਦੇ ਵਿੱਚ ਤੁਸੀਂ ਫਸ ਗਏ ਰਹੇਗੇ ਸਾਡੀਆਂ ਧੌਣਾਂ ਦੇ ਵਿੱਚ ਕਿਲੇ ਆੜੇ ਹੋਏ ਨੇ ਸਾਡੇ ਵਿੱਚ ਤਾਂ ਈਗੋ ਹੋ ਗਈ ਕੱਟੜਬਾਦੀ ਜਿਹੜਾ ਕੱਟੜ ਬਣ ਜੇ ਨਾ ਉਹ ਬਹੁਤਾ ਜ਼ਰ ਬਚਦਾ ਨਹੀਂ ਹੁੰਦਾ ਤੇ ਪੰਜਾਬ ਵਾਲਿਓ ਪੰਜਾਬੀਓ 3 ਕਰੋੜ ਦੇ ਗਿਣਤੀ ਦੇ ਮਾਲਕ ਜੇ ਤੁਹਾਡੇ 10-10 ਜਵਾਖ ਵੀ ਹੋਣ ਤੁਸੀਂ ਤਾਂ ਵੀ 96 ਕਰੋੜ ਨਹੀਂ ਹੋ ਸਕਦੇ ਅਸੀਂ ਇਹਨਾਂ ਦੁਰਨ ਦੁਰਕਾਰਤਾ ਅਸੀਂ ਇਹਨਾਂ ਨੂੰ ਨੇੜੇ ਨਹੀਂ ਲਾਉਂਦੇ ਪੰਜ-ਪੰਜ ਗੁਰਦੁਆਰੇ ਪਿੰਡਾਂ ਦੇ ਵਿੱਚ ਪੰਜ-ਪੰਜ ਸਮਸ਼ਾਨ ਘਾਟਾ ਡੋਟੀ ਰਾਜ ਕਿਹਦਾ ਹੋਊਗਾ ਇੱਥੇ ਰਾਜ ਕੌਣ ਕਰੂਗਾ ਕੀਤੇ ਕਰੋਗੇ 2 ਸਾਲਾਂ ਦੇ ਸਾਢੇ 3 ਲੱਖ ਕੇ ਬੰਦਾ ਅਸਾਈ ਬਣ ਗਿਆ ਗਰੀਬ ਭਾਈਚਾਰਾ ਜਿਹਨੂੰ ਸਤਗੁਰੂ ਨੇ ਕਿਹਾ ਇਹਨਾਂ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ ਅਸੀਂ ਉਹਨਾਂ ਨੂੰ ਬਈਏ ਬਈਏ ਕਹਿੰਦੇ ਆ ਉਹ ਵੀ ਸਾਡਾ ਹੀ ਲਾਣਾ ਹੈ ਉਹ ਵੀ ਸਾਡੇ ਵੀਰ ਨੇ ਪਟਨਾ ਸਾਹਿਬ ਦੇ ਵਿੱਚ ਗੁਰੂ ਗੋਬਾਧਾ ਮਹਾਰਾਜ ਦਾ ਬਿਹਾਰ ਦੇ ਵਿੱਚ ਜਨਮ ਹੋਇਆ ਉਥੋਂ ਹੀ ਆਏ ਨੇ ਸਾ ਜਿਹੜੇ ਪੰਜ ਪਿਆਰੇ ਨੇ ਉਹਨਾਂ ਤੋਂ ਹੀ ਆਏ ਨੇ ਤੇ ਮੈਂ ਕਹਿੰਦਾ ਫਿਰ ਜੇ ਭਈਏ ਮਾੜੇ ਨੇ ਫਿਰ ਸਾਡੇ ਸਿੱਖ ਕਿਹੜੇ ਚੰਗੇ ਨੇ ਬਾਦਲ ਕਾ ਲਾਣਾ ਸਿੱਖੀ ਆ ਉਹ ਵੀ ਪੱਗਾਂ ਹੀ ਬੰਨਦੇ ਨੇ ਉਹ ਵੀ ਅੰਮ੍ਰਿਤਧਾਰੀ ਨੇ ਉਹ ਕਿੰਨੇ ਚੰਗੇ ਹੋਗੇ ਤੁਸੀਂ ਮੰਨੋ ਚਾਹੇ ਨਾ ਮੰਨੋ ਚਾਹੇ ਡੰਡੇ ਖਾ ਕੇ ਮੰਨ ਲਿਓ ਮੰਨਦੇ ਹੋ ਜ਼ਰੂਰ ਹੋ ਖਾਨੂੰ ਚਿੰਤਾਵਾਨੇ ਸਾਡੀਆਂ ਲਤਾਂ ਇੱਕ ਦੂਜੇ ਦੇ ਖਿੱਚਦੇ ਨੇ ਜਿਹੜੇ ਵੱਡੀਆਂ-ਵੱਡੀਆਂ ਸੰਪਰਦਾਵਾਂ ਨੇ ਸ਼੍ਰੋਮਣੀ ਕਮੇਟੀ ਆ ਜਥੇਦਾਰ ਨੇ ਚੱਲ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋਈਆਂ ਵੀ ਆਦਮੀਆਂ ਦਾ ਇਨਸਾਫ ਲੈਣ ਲਈ ਤੇ ਬਹਿਬਲ ਕੋਟਕਪੂਰਾ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾ ਦਮਾਉਣ ਲਈ 328 ਰੁਪਿਆਂ ਦਾ ਸ਼੍ਰੋਮਣੀ ਕਮੇਟੀ ਤੋਂ ਹਿਸਾਬ ਕਿਤਾਬ ਲੈਣ ਲਈ ਬਹੁਤ ਲੰਮਾ ਸਮਾਂ ਹੋ ਗਿਆ ਕੋਈ ਬਹੁਤਾ ਮਹਿਨਾਂ ਨਹੀਂ ਰਖਾਉਂਦਾ ਉਹਨਾਂ ਬੰਦੀ ਸਿੰਘਾਂ ਦੇ ਜਿਨ੍ਹਾਂ ਨੇ 30 ਸਾਲ ਹੋ ਗਏ 35 ਸਾਲ ਹੋ ਗਏ ਜੇਲ੍ਹ 'ਚ ਬੈਠਿਆਂ ਨੂੰ ਉਹਨਾਂ ਦੇ ਅੱਗੇ ਕੋਈ ਇਹ 2 ਸਾਲ ਜ਼ਿਆਦੇ ਨਹੀਂ ਸਾਡੇ ਵਾਸਤੇ ਕੋਈ ਗੱਲ ਨਹੀਂ ਜੇ ਹੋਰ ਸਮਾਂ ਬੈਠਣਾ ਪਿਆ ਬੈਠਾਂਗੇ ਪਰ ਜਗਤਾਰ ਸਿੰਘ ਹਵਾਰੇ ਨੂੰ ਨਾਲ ਲੈ ਕੇ ਜਾਵਾਂਗੇ ਅੱਜ ਪੰਜਾਬ ਦੇ ਵਿੱਚ ਜਿੱਥੇ ਬੰਦੀ ਸਿੰਘਾਂ ਦੀ ਗੱਲ ਸਾਨੂੰ ਹਰੇਕ ਨੂੰ ਕਰਨੀ ਚਾਹੀਦੀ ਹੈ ਪੰਜਾਬ ਦਾ ਇਹ ਮੁੱਦਾ ਹੈ ਸਾਡਾ ਮੁੱਦਾ ਹੈ ਬੰਦੀ ਸਿੰਘਾਂ ਦੀ ਰਿਹਾਈ ਦਾ ਗੁਰੂ ਸਾਹਿਬ ਦੀਆਂ ਹੋਈਆਂ ਬੇਇਨਸਾਫੀਆਂ ਦਾ ਸਾਡੇ ਉਤੇ ਇਹ ਮੁੱਦੇ ਚੱਲ ਰਹੇ ਨੇ ਹੋਰ ਬਹੁਤ ਸਾਰੇ ਮੁੱਦੇ ਨੇ ਕਿਸਾਨੀ ਮੁੱਦਾ ਹੈ ਗਰੀਬ ਜਥੇਬੰਦੀਆਂ ਦਾ ਮੁੱਦੇ ਨੇ ਅਤੇ ਪੰਜਾਬ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਮੁੱਦਾ ਇੱਕ ਦੋ ਦਿਨਾਂ ਦੀ ਖਬਰ ਵਾਇਰਲ ਹੋ ਰਹੀ ਆ ਕਿ ਮਾਝੇ ਦੀ ਧਰਤੀ ਤੇ ਸਾਡਾ ਸਿੱਖ ਐਸੀ ਬੀਸੀ ਭਾਈਚਾਰਾ ਸਿੱਖ ਕਨਵਰਟ ਦਿੱਤੇ ਵਿੱਚੋਂ ਕਨਵਰਟ ਹੋ ਕੇ ਅਸਾਈ ਧਰਮ ਗ੍ਰਹਿਣ ਕਰ ਲਿਆ ਉਹਨੇ 3.5 ਲੱਖ ਰ 2 ਸਾਲਾਂ ਦੇ ਵਿੱਚ ਸਿੱਖੋ ਉਹ ਜਥੇਬੰਦੀਆਂ ਦੇ ਜਥੇਦਾਰੋ ਸ਼ਰੋਮਣ ਕਮੇਟੀ ਦੇ ਪ੍ਰਧਾਨੋ ਕਿੱਥੇ ਮਰ ਗਏ ਉਹ ਤੁਸੀਂ ਕਿੱਥੇ ਬੈਠ ਗਏ ਪੰਛ ਦੇ ਠੇਕੇਦਾਰੋ ਤੁਹਾਨੂੰ ਪੁੱਛਣਾ ਚਾਹੁੰਦੇ ਆ ਤੁਹਾਡੇ ਕੋਲੇ ਸਾਰੀ ਤਾਕਤ ਹੈ ਪੰਜਾਬ ਦੀ ਪੰਥ ਦੀ ਕਿੱਥੇ ਮਰ ਗਏ ਤੁਸੀਂ ਸਾਡਾ 3 ਲੱਖ 2 ਸਾਲਾਂ ਦੇ ਵਿੱਚ ਸਾਈ ਬਣ ਗਏ ਸਿੱਖ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਗਿਣਤੀ ਨਹੀਂ ਕੋਈ ਰਹਿਣੀ ਸਰਕਾਰ ਆਰਐਸਐਸ ਬੀਜੇਪੀ ਦੀ ਚਾਹੁੰਦੀ ਹੈ ਕਦੋਂ ਸਿੱਖ ਮੈਨਸ ਤੇ ਆਣ ਹੁਣ ਅਸੀਂ ਰਫੈਂਡਮ ਦੀਆਂ ਗੱਲਾਂ ਕਰਦੇ ਆਂ ਵੋਟਾਂ ਪਵਾ ਲਓ ਉਹ ਦੇਖ ਰਹੀ ਆ ਸਾਰਾ ਕੁਝ ਜਿਹੜੇ ਤਕੜੇ ਘਰਾਂ ਦੇ ਜਵਾਕ ਸੀਓ ਕੈਨੇਡਾ ਜਾ ਕੇ ਵਹਿ ਗਏ ਅਮਰੀਕਾ ਜਾ ਕੇ ਵਹਿ ਗਏ ਵਿਦੇਸ਼ਾਂ ਦੇ ਵਿੱਚ ਜਾ ਕੇ ਵਹਿ ਗਏ ਕੁਝ ਸਾਡੇ ਨਸੇ ਨਾਲ ਮਰ ਗਏ ਗਰੀਬ ਭਾਈਚਾਰਾ ਜਿਹਨੂੰ ਸਤਿਗੁਰਾਂ ਨੇ ਕਿਹਾ ਇਹਨਾਂ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ ਯਾਦ ਕਰੇ ਮੋਰੀ ਗੁਰਿਆਈ ਨਹੀਂ ਕੋਈ ਸਰਦਾਰ ਬਣਾਉਂਦਾ ਵੇ ਗੋਬਿੰਦ ਸਿੰਘ ਨਾਮ ਕਹਾਉ ਉਹ ਇਸਾਈ ਬਣ ਗਏ ਰਾਜ ਕਿਹਦਾ ਹੋਊਗਾ ਇੱਥੇ ਰਾਜ ਕੌਣ ਕਰੂਗਾ ਕੀਤੇ ਕਰੋਗੇ ਜਦੋਂ ਤੁਹਾਡੀ ਗਿਣਤੀ 2 ਸਾਲਾਂ ਦੇ ਸਾਢੇ 3 ਲੱਖ ਕਾ ਬੰਦਾ ਅਸਾਈ ਬਣ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਕੱਖ ਨਹੀਂ ਰਹਿਣੀ ਫਿਰ ਪਵਾਲਿਓ ਰਫੈਂਡਮ ਦੀਆਂ ਵੋਟਾਂ ਫਿਰ ਕੀਤੇ ਰਾਜ ਕਰੋਗੇ ਮੈਂ ਤੁਹਾਨੂੰ ਪੁੱਛਣਾ ਚਾਹਣਾ ਸਿੱਖੋ ਅੱਜ ਜਾਤ ਪਾਤ ਦੇ ਵਿੱਚ ਤੁਸੀਂ ਫਸ ਗਏ ਰਹੇਗੇ ਸਾਡੀਆਂ ਧੌੜਾਂ ਦੇ ਵਿੱਚ ਕਿਲੇ ਆੜੇ ਹੋਏ ਨੇ ਆ ਭਾਈਚਾਰਾ ਜਿਹਨੂੰ ਸਤਗੁਰਾਂ ਨੇ ਹਿੱਕ ਦੇ ਨਾਲ ਲਾਇਆ ਕਲਗੀ ਤੋੜੇ ਬਖਸ਼ੇ ਇਹਨਾਂ ਗਰੀਬ ਸਖਾਂ ਕੋ ਦਿਉ ਪਾਤਸ਼ਾਹੀ ਦਾ ਨਾਰਾ ਦਿੱਤਾ ਤੇ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਬੋਕਿਆ ਸਾਡੇ ਵਿੱਚ ਤਾਂ ਈਗੋ ਹੋ ਗਈ ਕੱਟੜਬਾਦੀ ਜਿਹੜਾ ਕੱਟੜ ਬਣ ਜੇ ਨਾ ਉਹ ਬਹੁਤਾ ਜ਼ਰ ਬਚਦਾ ਨਹੀਂ ਹੁੰਦਾ ਜਿਹਦੇ ਵਿੱਚ ਕੱਟੜਤਾ ਆਦਿਆ ਸਿੱਖ ਧਰਮ ਦੇ ਵਿੱਚ ਕੱਟੜਤਾ ਆ ਗਈ ਹੈ ਅਸੀਂ ਜਾਜੇ ਕੱਟੜ ਹੋ ਗਏ ਆ ਦੂਜਿਆਂ ਨੂੰ ਨਾ ਰੌਣਾ ਨਹੀਂ ਚਾਹੁੰਦੇ ਕਿਸੇ ਨੂੰ ਅਸੀਂ ਕੁਛ ਕਹਨੇ ਆ ਕਿਸੇ ਨੂੰ ਕੁਛ ਕਹਨੇ ਆ ਮੈਂ ਉਹਨਾਂ ਆਗੂਆਂ ਨੂੰ ਪੁੱਛਣਾ ਚਾਹੁੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਨਾਨਕ ਸਾਹਿਬ ਲਾਲੋ ਦੇ ਘਰੇ ਗਏ ਆ ਕੋਧਰੇ ਦੀ ਰੋਟੀ ਖਾਧੀ ਹੈ ਮਲਕ ਭਾਗੋ ਦੇ ਭਗਵਾਨ ਠਕਰਾਤੇ ਗਰੀਬਾਂ ਨੂੰ ਨਵਾਜਿਆ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਜਦੋਂ ਚੁਣੇ ਸੀ ਉਹ ਕੱਲੇ ਪੰਜਾਬ ਚੋਂ ਨਹੀਂ ਚੁਣੇ ਸੀ ਬਿਦਰ ਤੋਂ ਆਏ ਦਿੱਲੀ ਤੋਂ ਆਏ ਤੇ ਲਾਹੌਰ ਤੋਂ ਆਏ ਹੋਰ ਪੂਰੇ ਭਾਰਤ ਦੇ ਸੂਬਿਆਂ ਦੇ ਵਿੱਚੋਂ ਆਏ ਸੀ ਪੰਜਾਬ ਚੋਂ ਕੌਣ ਸੀ ਦੱਸੋ ਇੱਕੋ ਹੀ ਸੀ ਹਿੰਮਤ ਸਿੰਘ ਗੁਰਮਖ ਪਿਆਰਿਓ ਅਸੀਂ ਕਹਿੰਨੇ ਖਾਲਸਾ ਰਾਜ ਕਰਾਂਗੇ ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਕਦੋਂ ਕਿਤੇ ਕਰੋਗੇ ਤੁਹਾਡੀ ਉਪਾਦੀ ਕਿੰਨੀ ਹੈ ਪੂਰੇ ਮੁਲਕ ਦੇ ਵਿੱਚ ਪੂਰੇ ਬੱਲ ਦੇ ਵਿੱਚ 3 ਕਰੋੜ ਤੁਹਾਡੀ ਉਪਾਦੀ ਹੈ ਤੇ ਸਤਗੁਰਾਂ ਨੇ ਸਾਨੂੰ ਕੀ ਕਿਹਾ 96 ਕਰੋੜ ਖਾਲਸਾ ਹੋਊਗਾ ਤੇ ਪੰਜਾਬ ਵਾਲਿਓ ਪੰਜਾਬੀਓ 3 ਕਰੋੜ ਦੇ ਗਿਣਤੀ ਦੇ ਮਾਲਕ ਜੇ ਤੁਹਾਡੇ 10-10 ਜਵਾਖ ਵੀ ਹੋਣ ਤੁਸੀਂ ਤਾਂ ਵੀ 96 ਕਰੋੜ ਨਹੀਂ ਹੋ ਸਕਦੇ ਤਾਂ ਵੀ ਤੁਸੀਂ ਇਸ ਬੱਲ ਦੇ ਉੱਤੇ ਰਾਜ ਨਹੀਂ ਕਰ ਸਕਦੇ ਕਦੋਂ ਕਰੋਗੇ ਜਦੋਂ ਆ ਗਰੀਬ ਸਿੱਖਾਂ ਨੂੰ ਨਾਲ ਲੈ ਕੇ ਚੱਲੋਂਗੇ ਗੁਰੂ ਨਾਨਕ ਦਾ ਸਿਧਾਂਤ ਦਾ ਬਗਦਾਦ ਤੱਕ ਗਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਦਾਸੀਆਂ ਕੀਤੀਆਂ ਸਿੱਖ ਧਰਮ ਦਾ ਬੀਜ ਬੋਇਆ ਤੇ ਅਸੀਂ ਕਿੱਥੇ ਤੁਰੇ ਫਿਰਦੇ ਆ ਅਸੀਂ ਇਹਨਾਂ ਦੁਰਨ ਦਰਕਾਰਤਾ ਅਸੀਂ ਇਹਨਾਂ ਨੂੰ ਨੇੜੇ ਨਹੀਂ ਲਾਉਂਦੇ ਪੰਜ-ਪੰਜ ਗੁਰਦੁਆਰੇ ਪਿੰਡਾਂ ਦੇ ਵਿੱਚ ਪੰਜ-ਪੰਜ ਸਮਸ਼ਾਨ ਘਾਟਾ ਡੋਟੀ ਜਿੰਨਾ ਚਿਰ ਇਹ ਸਾਡੇ ਵਿੱਚੋਂ ਈਗੋ ਨਹੀਂ ਨਿਕਲਦੀ ਉਹ ਨਾਚਰ ਅਸੀਂ ਪਾਸ ਨਹੀਂ ਹੋ ਸਕਦੇ ਸਾਡੀ ਦਿਨੋਂ ਦਿਨੇ ਇਸੇ ਤਰ੍ਹਾਂ ਗਿਣਤੀ ਘਟੂਗੀ ਕਿਵੇਂ ਇਹਨਾਂ ਨੂੰ ਬੁੱਕਲ ਦੇ ਵਿੱਚ ਲੈਣਾ ਸਾਡੇ ਮਸਲੇ ਬਹੁਤ ਨੇ ਪ੍ਰਵਾਸੀਆਂ ਦੀ ਰਹੀ ਗੱਲ ਸਾਰੇ ਪ੍ਰਵਾਸੀ ਕੋ ਜੀ ਨਹੀਂ ਹੁੰਦੇ ਅਸੀਂ ਉਹਨਾਂ ਨੂੰ ਬਈਏ ਬਈਏ ਕਹਿੰਦੇ ਆ ਉਹ ਵੀ ਸਾਡਾ ਹੀ ਲਾਣਾ ਹੈ ਉਹ ਵੀ ਸਾਡੇ ਵੀਰ ਨੇ ਗੁਰਮੁਖ ਪਿਆਰੇ ਬਟਨਾ ਸਾਹਿਬ ਦੇ ਵਿੱਚ ਗੁਰੂ ਗੋਬਾ ਸਿੰਘ ਮਹਾਰਾਜ ਦਾ ਬਿਹਾਰ ਦੇ ਵਿੱਚ ਜਨਮ ਹੋਇਆ ਉੱਥੋਂ ਹੀ ਆਏ ਨੇ ਸਾਡੇ ਜਿਹੜੇ ਪੰਜ ਪਿਆਰੇ ਨੇ ਉਹਨਾਂ ਤੋਂ ਹੀ ਆਏ ਨੇ ਉੱਥੋਂ ਹੀ ਆਏ ਨੇ ਦੇਸ ਮੈਂ ਕਹਿੰਦਾ ਫਿਰ ਜੇ ਭਈਏ ਮਾੜੇ ਨੇ ਫਿਰ ਸਾਡੇ ਸਿੱਖ ਕਿਹੜੇ ਚੰਗੇ ਨੇ ਬਾਦਲ ਕਾਲਾਣਾ ਸਿੱਖੀ ਆ ਉਹ ਵੀ ਪੱਗਾਂ ਹੀ ਬੰਨਦੇ ਨੇ ਉਹ ਵੀ ਅੰਮ੍ਰਿਤਧਾਰੀ ਨੇ ਉਹ ਕਿਨੇਕ ਚੰਗੇ ਹੋਗੇ ਜਿਹੜੇ ਸਿੱਖੀ ਦਾ ਜੜਾ ਵਧ ਰਹੇ ਨੇ ਸਾਰੀਆਂ ਕੌਮਾਂ ਦੇ ਵਿੱਚ ਸਾਰੇ ਮਾੜੇ ਨਹੀਂ ਹੁੰਦੇ ਸਾਰੇ ਚੰਗੇ ਨਹੀਂ ਹੁੰਦੇ ਇਸ ਕਰਕੇ ਸਾਨੂੰ ਸਾਰਿਆਂ ਨੂੰ ਗੱਲ ਬਕੜੀ ਦੇ ਵਿੱਚ ਲੈਣਾ ਪੈਣਾ ਤੇ ਸੰਵਿਧਾਨ ਕਹਿੰਦਾ ਬੰਦੀ ਸਿੰਘ ਰਿਹਾਸ ਹੋਣੇ ਚਾਹੀਦੇ ਨੇ ਡਾਕਟਰ ਨਵੇੜਕਾਰ ਸਾਹਿਬ ਨੇ ਇਹ ਗੱਲ ਕਹੀ ਸੀ ਇਹ ਇਹ ਸਵਿਧਾਨ ਆ ਜਿਹੜਾ ਇਹ ਜੇ ਚੰਗੇ ਹੱਥਾਂ ਦੇ ਵਿੱਚ ਆ ਗਿਆ ਤਾਂ ਇਹ ਚੰਗਾ ਕਹਾਊਗਾ ਜੇ ਮਾੜੇ ਹੱਥਾਂ ਦੇ ਵਿੱਚ ਤਾਂ ਅਜ ਮਾੜਾ ਕਹਾਊਗਾ ਅਜ ਇਹ ਮਾੜੇ ਹੱਥਾਂ ਦੇ ਵਿੱਚ ਹੈ ਸਵਿਧਾਨ ਨਹੀਂ ਕਹਿੰਦਾ ਬੰਦੀ ਸਿੰਘ ਬਾਹਰੇ ਰਹਿਣੇ ਚਾਹੀਦੇ ਉਹ ਕਹਿੰਦੇ ਇਹਨਾਂ ਨੂੰ ਫਟਾਫਟ ਛੱਡੋ ਅਜ ਤੋ 15 20 ਸਾਲ ਬਾਹਰੇ ਹੋਣੇ ਚਾਹੀਦੇ ਸੀ ਉਹ ਸਵਿਧਾਨ ਦੇ ਮੁਤਾਬਕ ਪਰ ਸਵਨਾ ਨੂੰ ਕਿਨੇ ਤੋੜਿਆ ਸਰਕਾਰਾਂ ਨੇ ਸਿੱਖਾਂ ਨੇ ਨਹੀਂ ਸਵਿਧਾਨ ਤੋੜਿਆ ਸਿੱਖ ਕਦੇ ਵੀ ਸੰਵਿਧਾਨ ਨਹੀਂ ਤੋੜਦੇ ਕਾਨੂੰਨ ਦੇ ਅਜਾਬ ਦੇ ਵਿੱਚ ਰਹਿੰਦੇ ਆ ਜਿਹੜੇ ਵੱਡੀਆਂ-ਵੱਡੀਆਂ ਟਾਰਾ ਮਾਰਦੇ ਨੇ ਉਹ ਸੀ ਸੰਵਿਧਾਨ ਨੂੰ ਨਹੀਂ ਮੰਗਦੇ ਫਿਰ ਜ਼ਮਾਨਤਾਂ ਨਾ ਕਰਾਇਆ ਕਰੋ ਜਦੋਂ ਫੜ ਲੈਂਦੇ ਨੇ ਉਹ ਵੀ ਸੰਵਿਧਾਨ ਦੇ ਮੁਤਾਬਕ ਹੁੰਦੀਆਂ ਨੇ ਆ ਵੀ ਜਿਹੜਾ ਹੈਗਾ ਪ੍ਰੋਟੈਸਟ ਚੱਲ ਰਿਹਾ ਇਹ ਵੀ ਕਾਨੂੰਨ ਦੇ ਤਹਿਤ ਚੱਲ ਰਿਹਾ ਖਾਲਸਾ ਜੀ ਜਦੋਂ ਸਾਡੇ ਵਿੱਚ ਪਾਵਰ ਆ ਗਈ ਅਸੀਂ ਖਾਲਸਾ ਰਾਜ ਦੇ ਪੰਧੀ ਬਣ ਕੇ ਸਾਡਾ ਰਾਜ ਆ ਗਿਆ ਉਦੋਂ ਅਸੀਂ ਆਪਣੇ ਕਾਨੂੰਨ ਬਣਾਵਾਂਗੇ ਉਦੋਂ ਸਾਡਾ ਸੰਵਿਧਾਨ ਵੀ ਅਲੱਗ ਹੋਊਗਾ ਜਿੰਨਾ ਚਿਰ ਅਸੀਂ ਇਸ ਭਾਰਤ ਦੇ ਨਾਲ ਆ ਸਾਨੂੰ ਫਾਲੋ ਕਰਨਾ ਪੈਣਾ ਤੁਸੀਂ ਮੰਨੋ ਚਾਹੇ ਨਾ ਮੰਨੋ ਚਾਹੇ ਡੰਡੇ ਖਾ ਕੇ ਮੰਨ ਲਿਓ ਮੰਨਦੇ ਹੋ ਜ਼ਰੂਰ ਹੋ ਫਿਰ ਜ਼ਮਾਨਤਾ ਕਰਾਉਂਦੇ ਭਜਦੇ ਫਿਰਦੇ ਹੋ ਫਿਰ ਕਿਉਂ ਕਾਨੂੰਨ ਦਾ ਸਹਾਰਾ ਲੈਨੇ ਹੋ ਮੰਨਣਾ ਪੈਣਾ ਤੁਹਾਨੂੰ ਤੁਹਾਡੇ ਵਿੱਚ ਜੜੀ ਈਗੋ ਬੜੀ ਹੋਈ ਹੈ ਖਾਲਸਾ ਰਾਜ ਐਵੇਂ ਜੀ ਕਾਇਮ ਹੋਣਾ ਖਾਲਸਾ ਰਾਜ ਇਹਨਾਂ ਗਰੀਬਾਂ ਨੂੰ ਨਾਲ ਲੈ ਕੇ ਪੈਦਾ ਕਰਨਾ ਪੈਣਾ ਤੇ ਸਾਡੇ ਮੁੱਦੇ ਬਹੁਤ ਨੇ ਖਾਲਸਾ ਜੀ ਸਾਨੂੰ ਚਿੰਤਾਵਾਂ ਨੇ ਸਾਡੀਆਂ ਲਤਾਂ ਇੱਕ ਦੂਜੇ ਦੇ ਖਿੱਚਦੇ ਨੇ ਜਿਹੜੇ ਵੱਡੀਆਂ-ਵੱਡੀਆਂ ਸੰਪਰਦਾਵਾਂ ਨੇ ਸ਼੍ਰੋਮਣੀ ਕਮੇਟੀ ਆ ਜਥੇਦਾਰ ਨੇ ਉਹ ਚੁੱਪ ਬੈਠੇ ਨੇ ਪੰਜਾਬ ਦਾ ਜਿਹੜਾ ਆਏ ਦਿਨ ਘਾਣ ਹੋ ਰਿਹਾ ਸਾਨੂੰ ਸਾਰੇ ਪਾਸੋਂ ਖਤਮ ਕਰਨ ਤੇ ਆਰਐਸਐਸ ਬੀਜੇਪੀ ਤੁਰੀ ਹੋਈ ਆ ਸੀ ਚੰਦ ਜਿਹੜੇ ਲੋਕ ਆ ਜਿਹੜੇ ਸੱਚਾਈ ਦੇ ਰਾਹ ਤੇ ਨੌਜਵਾਨ ਚੱਲ ਰਹੇ ਨੇ ਨਿਹੰਗ ਸਿੰਘ ਦਲਪਥ 94 ਨੇ ਅਤੇ ਹੋਰ ਜਥੇਬੰਦੀਆਂ ਨੇ ਉਹ ਸਾਰੀਆਂ ਤੜਫ ਰਹੀਆਂ ਨੇ ਪਰ ਜਿਹੜੇ ਧਨਾੜ ਨੇ ਜਿਹੜੇ ਚੰਗੇ ਵੱਡੇ ਅਹੁਦਿਆਂ ਤੇ ਨੇ ਜਿਨ੍ਹਾਂ ਕੋਲ ਤਾਕਤ ਹੈ ਉਹ ਬੋਲ ਨਹੀਂ ਰਹੇ ਉਹ ਇਸ ਦੇਖ ਤਮਾਸ਼ਾ ਦੇਖ ਰਹੇ ਨੇ ਜਦੋਂ ਸੇਕ ਉਹਨਾਂ ਤੱਕ ਪਹੁੰਚੂਗਾ ਫਿਰ ਗੱਲ ਬਣਨੀ ਹੈ ਇਸ ਕਰਕੇ ਖਾਲਸਾ ਜੀ ਅਸੀਂ ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਆ ਉਥੇ ਅਸੀਂ ਇਹਨਾਂ ਸਾਰਿਆਂ ਮੁੱਦਿਆਂ ਦੇ ਉੱਤੇ ਚਿੰਤਾ ਪੰਜਾਬ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਪਹਿਲਾਂ ਸਾਡਾ ਪੰਜਾਬ ਭਾਰਤ ਮੰਡ ਵੇਲੇ ਭਾਰਤੀ ਮੰਡ ਨੇ ਹੋਈ ਪੰਜਾਬ ਦੀ ਹੋਈ ਇੱਕ ਲਹਿੰਦਾ ਇੱਕ ਚੜਦਾ ਹੋ ਗਿਆ ਫਿਰ ਮਹਾਪੰਜਾਬ ਫਿਰ ਇਹ ਦੇ ਵਿੱਚੋਂ ਕੱਟਿਆ ਗਿਆ ਹਰਿਆਣਾ ਹਿਮਾਚਲ ਰਾਜਸਥਾਨ ਹੁਣ ਚੰਡੀਗੜ੍ਹ ਖੋਲਿਆ ਹੁਣ ਸਾਨੂੰ ਘਰਾਂ ਤੋਂ ਵੀ ਕਰ ਦੇਣਗੇ ਲਖੇ ਬਾਈ ਨੇ ਕਿਹਾ ਸਾਹ ਲੈਣ ਤੇ ਵੀ ਟੈਕਸ ਲੱਗੂਗਾ ਫਿਰ ਭੱਜੋਂਗੇ ਇਸ ਕਰਕੇ ਖਾਲਸਾ ਜੀ ਸਾਨੂੰ ਇਹਨਾਂ ਗੱਲਾਂ-ਬੱਲ ਧਿਆਨ ਦੇਣ ਦੀ ਲੋੜ ਹੈ ਅੱਜ ਦੀ ਮਹਾਪੰਚਾਇਤ ਦਾ ਜਿਹੜੇ ਅਸੀਂ ਇਹਦਾ ਸਿੱਟਾ ਕੱਢਿਆ ਜਿਹੜਾ ਅਸੀਂ ਇਥੇ ਇਸ ਨੂੰ ਅੱਗੇ ਕਿਸ ਤਰ੍ਹਾਂ ਲੈ ਕੇ ਜਾਣਾ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ-ਨਾਲ ਪੰਜਾਬ ਦੇ ਜਿਹੜੇ ਬਹੁਤ ਸਾਰੇ ਮਸਲੇ ਨੇ ਉਹ ਕਿਵੇਂ ਹੱਲ ਹੋਣਗੇ ਅਸੀਂ ਕੁਝ ਕਮੇਟੀਆਂ ਬਣਾਈਆਂ ਨੇ ਸੰਗਤ ਪ੍ਰਬਾਣ ਕਰੇ ਤੇ ਸਭ ਤੋਂ ਪਹਿਲਾਂ ਤਾਂ ਸਾਡਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ ਉਹਦੇ ਉੱਤੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਮਹਿਮੂਦ ਪਰਾਚਾ ਜੀ ਇੱਕ ਟੀਮ ਬਣਾਈ ਗਈ ਹੈ ਪੰਜ ਵਕੀਲਾਂ ਦੇ ਉਹਨਾਂ ਦੇ ਨਾਲ ਕੰਮ ਕਰਨਗੇ ਜਿਹੜੇ ਬੰਦੀ ਸਿੰਘਾਂ ਦੇ ਲੱਗੇ ਹੋਏ ਨੇ ਉਹਨਾਂ ਨੂੰ ਬਾਹਰ ਕਢਾਉਣ ਵਾਸਤੇ ਉਹ ਆਪਣੀ ਜਦੋ ਜਹਿਦ ਕਰਨਗੇ ਉਹਨਾਂ ਨੇ ਨਿਸ਼ਕਾਮ ਸੇਵਾ ਕਰਨੀ ਉਹਨਾਂ ਨੇ ਕੋਈ ਪੈਸਾ ਨਹੀਂ ਲੈਣਾ ਨਿਸ਼ਕਾਮ ਸੇਵਾ ਹੈ ਜੇ ਤੁਹਾਨੂੰ ਪੈਸੇ ਵਾਲੇ ਜਾਦੇ ਚੰਗੇ ਲੱਗਦੇ ਨੇ ਪੈਸੇ ਵਾਲੇ ਵੀ ਕਰਕੇ ਦੇਖ ਲਓ ਦੇਖੀ ਜਾਂਦੇ ਹੋ ਕਿੰਨੀ ਹੱਕ ਕਿੰਨਾ ਕੁਸ ਹੋ ਗਿਆ ਜਿਹੜੀ ਨਿਸ਼ਕਾਮ ਸੇਵਾ ਕਰਦੇ ਆ ਸਾਡੇ ਉਹਦਾ ਮਰ ਕਦਰ ਨਹੀਂ ਹੈ ਭਾਈ ਮੰਜਪੁਰ ਉਹ ਵੀ ਨਿਸ਼ਕਾਮ ਸੇਵਾ ਹੋਰ ਭਾਈ ਅਮਰ ਸਿੰਘ ਚਾਹਲ ਉਹ ਵੀ ਨਿਸਕਾਮ ਸੇਵਾ ਜਿਹੜੇ ਹੋਰ ਪੈਸੇ ਮੰਗਦੇ ਨੇ ਮੈਂ ਸੁਣਿਆ ਸੀ ਕਿ 10 ਲੱਖ ਦੇਣ ਨੂੰ ਫਿਰਦੇ ਨੇ ਸੁਪਰੀਮ ਕੋਰਟ ਦੇ ਵਿੱਚ ਇੱਕ ਪੇਸ਼ੀ ਦਾ ਵਕੀਲ 10 ਲੱਖ ਲੈਊਗਾ ਇਹ ਕਰਨਾ ਹੁਣ ਦੇਖ ਲਓ ਤੁਸੀਂ 10 ਲੱਖ ਦੇਣਾ ਜਾਂ ਫਿਰ ਨਿਸਕਾਮ ਸੇਵਾ ਵਾਲਾ ਤੁਸੀਂ ਸੇਵਾ ਕਰਾਉਣੀ ਹੈ ਅਸੀਂ ਉਹਨਾਂ ਨੂੰ ਚੁਣ ਲਿਆ ਹੈ ਉਹ ਇਸ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਰਿਹਾਈ ਦੇ ਯਤਨਸ਼ੀਲ ਹੋਣਗੇ ਮਹਿਮੂਦ ਪਰਾਚਾ ਜੀ ਉਹ ਆਪਣੀ ਟੀਮ ਦੇ ਨਾਲ ਸਾਰੇ ਬੰਦੀ ਸਿੰਘਾਂ ਦੀ ਗੱਲ ਕਰਨਗੇ ਇੱਕ ਸਾਡਾ ਅਸੀਂ ਜਿਹੜਾ ਸਾਡਾ ਭਾਈਚਾਰਾ ਹੈ ਹਰਿਆਣੇ ਦੇ ਵਿੱਚ ਵੱਖ ਹੋ ਗਿਆ ਜਿਹਨਾਂ ਨੂੰ ਅਸੀਂ जाट ਸੂੰਦ ਆਏ ਕਹਿੰਦੇ ਆ ਪਿੱਛੇ ਜੇ ਰੌਲਾ ਪੈ ਗਿਆ ਸੀ जाट ਸਿੱਖਾਂ ਦਾ ਕੈਨੇਡਾ ਦੇ ਵਿੱਚ ਮੰਦਿਰ ਦੇ ਵਿੱਚ ਰੌਲਾ ਪੈ ਗਿਆ ਸੀਗਾ ਉੱਥੇ ਉੱਥੇ ਫਿਰ ਅਸੀਂ ਜਾ ਕੇ ਸਾਰੀ ਗੱਲਬਾਤ ਕੀਤੀ ਉਹ ਸਾਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਨੇ ਮਨੋਜ ਸਿੰਘ ਦੂਹਣ ਤੁਹਾਡੇ ਕੋਲੇ ਆ ਗਏ ਨੇ ਅੰਮ੍ਰਿਤਸਰ ਕੇ ਗੁਰੂ ਵਾਲੇ ਬਣ ਗਏ ਨੇ ਅਸੀਂ ਇੱਕ जाट ਸਿੱਖਾਂ ਦੀ ਤੇ ਇੱਕ ਜਿਹੜੇ ਆਪਣੇ ਪੰਜਾਬ ਦੇ ਸਿੱਖ ਨੇ ਇੱਕ ਕਮੇਟੀ ਬਣਾਈ ਆ ਤਾਲਮੇਲ ਕਮੇਟੀ ਜੇ ਕੋਈ ਮਸਲਾ ਇੱਥੇ ਹੁੰਦਾ ਹੈ जाट ਭਾਈਚਾਰੇ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਜਿਵੇਂ ਪਿੱਛੇ ਜੇ ਉੱਠਿਆ ਉਹਨਾਂ ਨੂੰ ਖਤਮ ਕਰਨ ਵਾਸਤੇ ਅੱਗੇ ਆਪਸ ਵਿੱਚ ਪਿਆਰ ਵਧਾਉਣ ਵਾਸਤੇ ਇੱਕ ਤਾਲਮੇਲ ਕਮੇਟੀ ਬਣਾਈ ਹੈ ਉਹਦੇ ਵਿੱਚ ਅਸੀਂ ਲਿਆ ਹਰਿਆਣੇ ਤੋਂ ਮਨੋਜ ਦੋਹਨ ਐਡਵੋਕੇਟ ਪੂਨਮ ਆਰਿਆ ਜੀ ਜੋ ਤੁਹਾਡੇ ਸਾਹਮਣੇ ਸੰਬੋਧਨ ਹੋ ਕੇ ਗਏ ਨੇ ਦੀਪਕ ਫੌਜੀ ਚੌਧਰੀ ਪੁਸ਼ਪਿੰਦਰ ਸਿੰਘ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਤੇ ਸਾਡਾ ਨੌਜਵਾਨ ਆਗੂ ਲੱਖਾ ਸਨਹਾੜਾ ਤੇ ਸਾਡੇ ਸਮਾਜ ਸੇਵੀ ਫਿਲਮ ਅਦਾਕਾਰ ਅਮਨਤੋਜ ਮਾਨ ਤੇ ਦਾਸ ਉਹਦੇ ਵਿੱਚ ਸ਼ਾਮਲ ਹੋਵੇਗਾ ਜਦੋਂ ਕੋਈ ਇਹੋ ਜਿਹਾ ਰਾਲਾ ਆਉਂਦਾ ਸੀ ਉਥੇ ਪਹੁੰਚ ਕੇ ਉਹਦਾ ਸਾਨਵੀਨ ਕਰਕੇ ਸਾਰਾ ਕੁਝ ਤੁਹਾਡੇ ਸਾਹਮਣੇ ਰੱਖਾਂਗੇ ਆਪਸੀ ਪਿਆਰ ਭਾਈਚਾਰਾ ਵਧਾਉਣਾ ਹੈ ਤੇ ਤੀਜੀ ਜਿਹੜੀ ਹੈਗੀ ਆ ਕਮੇਟੀ ਜਿਸ ਤਰ੍ਹਾਂ ਸਿੱਖ ਭਾਈਚਾਰਾ ਤੇ ਇੱਕ ਗਰੀਬ ਸਿੱਖ ਭਾਈਚਾਰਾ ਐਸਸੀ ਬੀਸੀ ਜਿਹਨੂੰ ਕਹਿੰਦੇ ਆ ਜਿਹੜੇ ਧਰਮ ਪਰਵਰਤਨ ਕਰਕੇ ਉਧਰ ਐਸਾਈ ਧਰਮ ਦੇ ਵਿੱਚ ਜਾ ਰਹੇ ਨੇ ਅਸੀਂ ਉਹਨਾਂ ਨੂੰ ਰੋਕਣ ਵਾਸਤੇ ਯਤਨਸ਼ੀਲ ਹੋਏ ਆ ਹੌਲ ਜਾ ਰਹੇ ਆ ਅਸੀਂ ਇੱਕ ਜਿਹੜੀ ਹੈਗੀ ਆ ਕਮੇਟੀ ਬਣਾ ਰਹੇ ਆ ਜਿਹਦੇ ਵਿੱਚ ਡਾਕਟਰ ਰੀਤੂ ਜੀ ਇਸ ਕਮੇਟੀ ਦੇ ਆਗੂ ਹੋਣਗੇ ਪ੍ਰੋਫੈਸਰ ਕੁਸ਼ਲ ਕੁਮਾਰ ਜੀ ਕਪੂਰਥਲਾ ਤੋਂ ਉਹ ਇਹਦੇ ਵਿੱਚ ਸ਼ਾਮਲ ਹੋਣਗੇ ਤੇ ਭਾਈ ਜਸਕਨ ਸਿੰਘ ਕਾਲ ਸਿੰਘ ਵਾਲਾ ਭਾਈ ਗੁਰਦੀਪ ਸਿੰਘ ਬਠਿੰਡਾ ਬਾਬਾ ਪ੍ਰਗਟ ਸਿੰਘ ਤਰਨਾ ਦਲ ਇਹ ਇਸ ਕਮੇਟੀ ਦੇ ਵਿੱਚ ਸਾਮਨ ਹੋਣਗੇ ਅਸੀਂ ਉਥੇ ਤੱਕ ਜਾਵਾਂਗੇ ਜਿਹੜੇ ਸਾਡੇ ਪਰਿਵਾਰ ਸਿੱਖੇ ਨੂੰ ਛੱਡ ਕੇ ਦੂਸਰੇ ਧਰਮ ਦੇ ਵਿੱਚ ਚਲੇ ਗਏ ਉਹਨਾਂ ਦੀਆਂ ਪ੍ਰੋਬਲਮ ਸੁਣਾਗੇ ਤੇ ਸਾਨੂੰ ਹੁਣ ਉਹਨਾਂ ਬਾਬਿਆਂ ਦੀ ਲੋੜ ਹੈ ਉਹਨਾਂ ਦੀ ਲੋੜ ਹੈ ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਜਾਣ ਉਹਨਾਂ ਦਾ ਦੁੱਖ ਸੁਣਨਾ ਵੀ ਕਿਸੇ ਦੀ ਬੱਚੀ ਦੇ ਪੜ੍ਹਾਈ ਦਾ ਖਰਚਾ ਉਹ ਦੇਣਾ ਕਰਨਾ ਕਿਸੇ ਦੀ ਬੱਚੀ ਦੇ ਆਨੰਦ ਕਾਰਜ ਕਰਾਉਣੇ ਨੇ ਉਹ ਕਰਨ ਕਿਸੇ ਦਾ ਕੋਠਾ ਡਿੱਗਿਆ ਹੋਇਆ ਉਹ ਪਾ ਕੇ ਦੇਣ ਸਾਨੂੰ ਇਹੋ ਜੇ ਮਹਾਪੁਰਸ਼ਾਂ ਦੀ ਸੰਤ ਬਾਪਿਆਂ ਦੀ ਲੋੜ ਹੈ ਹੁਣ ਆਓ ਮੈਦਾਨ 'ਚ ਕਿਹੜਾ ਆਉਂਦਾ ਹੈ ਅਸੀਂ ਬਲਾਕ ਪੱਧਰ ਤੇ ਜਾ ਕੇ ਇਹ ਕੰਮ ਕਰਨੇ ਆ ਨਿਰਾਪਰਾ ਵਿਦੇਸ਼ਾਂ ਦੇ ਵਿੱਚ ਜਾ ਕੇ ਇਹ ਨਾ ਕਿਹਾ ਕਰੋ ਵੀ ਸਾਨੂੰ ਰੁਪਈਏ ਇਕੱਠੇ ਕਰਕੇ দাও ਤੇ ਇਹ ਸਮਾਜ ਸੇਵੀ ਜਿਹੜੀ ਸੇਵਾ ਸਾਡੀ ਭਾਈਚਾਰਾ ਸਾਡੇ 3 ਲੱਖ ਲੋਕ ਚਲੇ ਗਏ ਉਹਨਾਂ ਨੂੰ ਕਿਵੇਂ ਵਾਪਸ ਲੈ ਕੇ ਆਉਣਾ ਹੈ ਇਹ ਕਮੇਟੀ ਉਹਦੇ ਉੱਤੇ ਕੰਮ ਕਰੇਗੀ ਇੱਕ ਕਮੇਟੀ ਸਾਡੇ ਜਿਹੜੇ ਜਿਹਾਰੂ ਸਿੰਘ ਨੇ ਜ਼ਿਲ੍ਹਾਂ ਦੇ ਵਿੱਚ ਬਹੁਤ ਸਿਰ ਉਹਨਾਂ ਨੇ ਲਾਇਆ ਹੈ ਉਹਨਾਂ ਨੂੰ ਪਤਾ ਕਿਵੇਂ ਇਸ ਪੰਥ ਅਜ ਇਕਤਾ ਦੇ ਵਿੱਚ ਨਹੀਂ ਦਫਾੜ ਹੋਇਆ ਪਿਆ ਅਸੀਂ ਉਹਨਾਂ ਨੂੰ ਲੈ ਕੇ ਵੀ ਕੁਝ ਨਾਮ ਲਏ ਨੇ ਅਸੀਂ ਉਹਨਾਂ ਨਾਲ ਸੰਪਰਕ ਕਰਾਂਗੇ ਉਹਨਾਂ ਦੇ ਵਿੱਚ ਨੇ ਭਾਈ ਕਰਮਜੀਤ ਸਿੰਘ ਸਨਾਮ ਜਿਨ੍ਹਾਂ ਨੇ ਜੀਵ ਗਾਂਧੀ ਤੇ ਗੋਲੀ ਚਲਾਈ ਸੀ ਗਿਆਨ ਸਿੰਘ ਲੀਲ ਇਹ ਜੋਦੇ ਜਰਨੈਲ ਨੇ ਅਤੇ ਬਾਬਾ ਬਖਸ਼ੀਰ ਸਿੰਘ ਭਾਈ ਦਲਜੀਤ ਸਿੰਘ ਬਿੱਟੂ ਤੇ ਭਾਈ ਰਣਜੀਤ ਸਿੰਘ ਸਾਫਕਾ ਜਥੇਦਾਰ ਅਸੀਂ ਇਹਨਾਂ ਨਾਲ ਸੰਪਰਕ ਕਰਕੇ ਇਹ ਇਹਨਾਂ ਨੂੰ ਬਿਠਾਵਾਂਗੇ ਵੀ ਸੰਪੰਥ ਦੀਆਂ ਜਿਹੜੀਆਂ ਖੇਰੂ ਖੇਰੂ ਹੋਈਆਂ ਜਥੇਬੰਦੀਆਂ ਨੇ ਅਸੀਂ ਉਹਨਾਂ ਨੂੰ ਇਕੱਠਾ ਕਰੀਏ ਇਹ ਅੱਜ ਚਾਰ ਕਮੇਟੀਆਂ ਦਾ ਅਸੀਂ ਐਲਾਨ ਕਰਦੇ ਹਾਂ ਇਥੋਂ ਖਾਲਸਾ ਰਾਜ ਖਾਲਸਾ ਜੀ ਤਾਂ ਹੀ ਆਉਣਾ ਹੈ ਜੇ ਅਸੀਂ ਇੱਕ ਮੰਚ ਤੇ ਇਕੱਠੇ ਹੋ ਗਏ ਸਾਨੂੰ ਜ਼ਰੂਰੀ ਆ ਬੰਦੀ ਸਿੰਘਾਂ ਨੂੰ ਰਿਹਾ ਕਰਾਉਣਾ ਹੈ ਤੇ ਮੈਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਸਰਕਾਰ ਤੂੰ ਜਿੰਨਾ ਮਰਜ਼ੀ ਜ਼ੁਲਮ ਸਿੱਖਾਂ ਦੇ ਕਰ ਲਾ ਸਾਡੀ ਤਾਂ ਇੱਕ ਕਹਾਵਤ ਬਣੀ ਹੈ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਧੂਣ ਸਵਾਏ ਹੋਏ ਥੋੜੇ ਜੰਦ ਕਮੈਂਟ ਹੋਰ ਲਾਉਣੇ ਆ ਤੇ ਟਰੰਪ ਦੁਨੀਆ ਦੀ ਸਖਤੀਸ਼ਾਲੀ ਜਿਹੜੀ ਸਭ ਤੋਂ ਦੇਸ਼ ਹੈ ਅਮਰੀਕਾ ਦਾ ਰਾਸ਼ਟਰਪਤੀ ਕੱਲ ਪਰਸੋਂ ਹੀ ਬਣਿਆ ਹੈ ਉਹਨੇ ਕੀ ਕਿਹਾ ਮੈਂ ਰਾਜ ਭਾਗ ਕਿਹਾ ਜਾ ਕਰਨਾ ਮੈਂ ਰਾਜ ਭਾਗ ਹੋ ਜਾ ਕਰਨਾ ਜਿਹੜਾ ਸੈਰਸ ਆਫ ਦੀ ਕਿੰਗ ਕੁਰੇਸ਼ੀਆ ਰਾਜਾ ਹੋਇਆ ਇੱਕ ਜਿਹਨੇ ਵਰਲਡ ਤੇ ਰਾਜ ਕੀਤਾ ਹੈ ਤੇ ਆਇ ਇੱਕ ਸਿੱਕਾ ਵੀ ਉਹਨੇ ਜਾਰੀ ਕੀਤਾ ਹੈ ਨਾਲ ਟਰੰਪ ਦੀ ਫੋਟੋ ਲੱਗੀ ਹੋਈ ਹੈ ਨਾਲ ਉਸ ਰਾਜੇ ਦੀ ਫੋਟੋ ਲੱਗੀ ਹੋਈ ਹੈ ਜਿਹੜਾ ਸੈਰਸ ਦਾ ਰਾਜਾ ਸੈਰਸ ਆਫ ਦਾ ਕਿੰਗ ਰਾਜਾ ਹੋਇਆ ਜਿਨੇ ਬੱਲ ਦੇ ਉਤੇ ਰਾਜ ਕੀਤਾ ਹੈ ਤਾਂ ਮੈਂ ਮੋਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਹੈ ਜਿਹੜੇ ਉਸ ਰਾਜੇ ਦਾ ਪਰਿਵਾਰ ਹੈ ਸਾਹੀ ਰਾਜਾ ਗੱਦੀ ਨਸੀਨ ਤੇ ਉਹ ਸਾਡੇ ਮਿੱਤਰ ਨੇ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਜਾਂਨੇ ਆ ਤੇ ਅੱਜ ਬਰਲਡ ਦੇ ਵਿੱਚ ਉਹਨਾਂ ਦੇ ਵੱਡੇ-ਵਡੇਰਿਆਂ ਦੀਆਂ ਬਾਤਾਂ ਪੈਂਦੀਆਂ ਨੇ ਤੇ ਤੇਰੀ ਹੁਣ ਖੈਰ ਕੋਈ ਨਹੀਂ ਹੈਗੀ ਅਸੀਂ ਬੰਦੀ ਸਿੰਘ ਵੀ ਸਿੜਾਵਾਂਗੇ ਅਸੀਂ ਖਾਲਸਾ ਰਾਜ ਵੀ ਪੈਦਾ ਕਰਾਂਗੇ ਉਹ ਖਾਲਸਾ ਰਾਜ ਸਾਨੂੰ ਚਾਹੀਦਾ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਹੈ ਹੋਰ ਰਾਜ ਨਹੀਂ ਚਾਹੀਦਾ ਉਹ ਨਹੀਂ ਚਾਹੀਦਾ ਜਿੱਦੇ ਵਿੱਚ ਗੱਬੇ ਕੁਚਲਿਆਂ ਨੂੰ ਹੋਰ ਦਬਾਇਆ ਜਾਵੇ ਉਹਨਾਂ ਦੇ ਹੱਕ ਖੋਏ ਜਾਣੇ ਹਾ ਸਾਨੂੰ ਰਾਜ ਨਹੀਂ ਚਾਹੀਦਾ ਹਲੀਮੀ ਰਾਜ ਖਾਲਸਾ ਰਾਜ ਬੇਗਮਪੁਰੇ ਦਾ ਰਾਜ ਉਹਨੂੰ ਕਿਹਾ ਗਿਆ ਹੈ ਬੇਗਮਪੁਰੇ ਦਾ ਰਾਜ ਕਹੋ ਹਲੀਮੀ ਰਾਜ ਕਹੋ ਖਾਲਸਾ ਰਾਜ ਕਹੋ ਖਾਲਸਾ ਜੀ ਇੱਕੋ ਹੀ ਗੱਲ ਹੈ ਭਾਈ ਸਰਬਜੀਤ ਸਿੰਘ ਗੱਦੀ ਨਸੀਨ ਨੇ ਜਿਹੜੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਪਰਿਵਾਰ ਰਹਿੰਦਾ ਹੈ ਅਸੀਂ ਉਹਨਾਂ ਦੇ ਨਾਲ ਜਾਣੇ ਆਉਨੇ ਆ ਉਸੇ ਬੈਠੇ ਹੁੰਦੇ ਆ ਉਹ ਇਸ ਸਹਿਰਸ ਉਹਦਾ ਕਿੰਗ ਪਰਿਵਾਰ ਦੇ ਨੇ ਅੱਜ ਉਹਨਾਂ ਦੀਆਂ ਗੱਲਾਂ ਕਰ ਰਿਹਾ 트ੰਪ ਵੀ ਇਹੋ ਜਿਹਾ ਰਾਜ ਕਰਨਾ ਹੈ ਜਦੋਂ ਉਹ ਖੂਨ ਸਾਡੇ ਨਾਲ ਖੜਾ ਹੈ ਤੇ ਫੇਰ ਸਾਨੂੰ ਕਾਦੀ ਪਰਵਾਹ ਹੈ ਇਸ ਕਰਕੇ ਮੈਂ ਖਾਲਸਾ ਜੀ ਬੇਨਤੀਆਂ ਕਰਨਾ ਚਾਹਉਨਾ ਤੇ ਉਹਨਾਂ ਤੁਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਜੋ ਇੱਕ ਨਿਸ਼ਾਨ ਸਾਹਿਬ ਥੱਲੇ ਖੜੇ ਹੋ ਜੋ ਸਿੱਖੋ ਜਿੰਨਾ ਚਿਰ ਤੁਸੀਂ ਆਹ ਉਂਗਲਾਂ ਨੇ ਜਦੋਂ ਕੱਲੀ-ਕੱਲੀ ਉਂਗਲ ਮਾਰਾਂਗੇ ਨਾ ਆਪਾਂ ਸਾਡੀ ਪੀੜ ਹੋਣੀ ਆ ਜਦੋਂ ਕੋਸਨ ਬਣ ਗਿਆ ਤਾਂ ਜਿਹੜਾ ਜਿਹਦਣ ਲੜਦੇ ਆ ਉਹਦੀਆਂ ਜਾੜਾਂ ਕੱਟ ਕੇ ਰੱਖ ਦਿਆਂਗੇ ਇਸ ਕਰਕੇ ਸਾਨੂੰ ਇੱਕ ਪਾਵਰ ਦੇ ਵਿੱਚ ਆਉਣ ਦੀ ਜ਼ਰੂਰਤ ਹੈ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ ਜਿੰਨੇ ਵੀ ਐਨ ਆਰ ਆਈ ਵੀਰ ਨੇ ਸਾਡੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਉਹ ਸਾਡਾ ਬਹੁਤ ਸਾਥ ਦਿੰਦੇ ਨੇ ਭਾਈ ਪ੍ਰਤਾਪ ਸਿੰਘ ਜੀ ਯੂਰਪੀਅਨ ਭਾਈ ਸਰਵਜੀਤ ਸਿੰਘ ਜੀ ਬਹੁਤ ਸਾਰੇ ਹੋਰ ਸਾਡੇ ਭਰਾ ਨੇ ਜਿਹੜਾ ਸਾਡਾ ਸਾਥ ਦੇ ਰਹੇ ਨੇ ਤੇ ਦੇਣਾ ਵੀ ਚਾਹੀਦਾ ਅਸੀਂ ਮੋਰਚੇ ਲੜਦੇ ਆ ਸਾਡੇ ਕੋਲ ਜ਼ਮੀਨਾਂ ਜਾਇਦਾਦਾਂ ਕੋਈ ਨਹੀਂ ਹੈਗੀਆਂ ਨਾ ਸ਼੍ਰੋਮਣੀ ਕਮੇਟੀ ਦਾ ਰਸਤਾ ਨੇ ਤੇ ਗੁਰੂ ਨਾਨਕ ਦੇ ਘਰ ਦੀ ਸਾਡੀ ਰਾਸ ਤੇ ਲੱਗੀ ਹੋਈ ਆ ਤੁਹਾਡਾ ਸਾਥ ਚਾਹੀਦਾ ਮਰਦੇ ਦਮ ਤੱਕ ਅਸੀਂ ਲੜਾਂਗੇ ਬੰਦੀ ਸਿੰਘਾਂ ਨੂੰ ਰਿਹਾ ਕਰਾ ਕੇ ਫੇਰ ਹੀ ਗੱਲ ਬਣੂ ਉਹਨਾਂ ਚ ਅਸੀਂ ਹਿੱਲਦੇ ਕੋਈ ਨਹੀਂ ਅਸੀਂ ਇੱਥੇ ਡਟੇ ਰਹਾਂਗੇ ਜੇ ਤੁਹਾਨੂੰ ਇਹ ਚਾਰ ਕਮੇਟੀਆਂ ਮਨਜ਼ੂਰ ਨੇ ਤਾਂ ਇੱਕ ਜਕਾਰਾ ਲਾਓ ਤੇ ਹੱਥ ਘੜੇ ਕਰਕੇ ਇਹਨਾਂ ਨੂੰ ਮਨਜ਼ੂਰੀ ਦੇ ਦਿਓ ਤੇ ਸਾਰੇ ਨਾਲ ਚੱਲਣ ਦਾ ਪ੍ਰਣ ਕਰੋ ਜਕਾਰੇ ਗਜਾਵੇ ਫਤਿਹ ਪਾਵੇ ਨਿਹਾਲ ਹੋ ਜਾਵੇ ਤੇ ਆ ਲੋ ਕੋਨੇ ਪਾ ਲੋ ਨਾਰਾ ਆ ਵੇ ਸਿਦਾਰ ਸਿੰਘਾ ਰੂਪਾ ਵੇ ਦੋ ਚਾਰ ਨਾਰੇ ਆਪਾਂ ਬੰਦੀ ਸਿੰਘਾਂ ਦੇ ਵੀ ਲਾ ਦੀਏ ਲੈ ਆ ਲੋ ਜਾ ਵੇ ਸਤਿ ਸ੍ਰੀ ਅਕਾਲ ਅੱਜ ਕੇ ਜਲਾਰੇ ਗਿਆ ਵੇ ਸਿੰਘ ਸਾਦ ਸਿੰਘ ਸਾਹਿਬ ਚਹੇਦਾਰ ਹਵਾਰਾ ਨੂੰ ਪਾ ਗਏ ਨਿਆੜੋ ਜਾ ਵੇ ਸਤਿ ਸ੍ਰੀ ਅਕਾਲ ਅੱਜ ਕੇ ਬਲੇ ਬਲੇ ਵੇ ਰੂਪਾ ਜਣ ਪਾਣਾ ਜੇ ਲੋ ਨਾ ਜੇ ਲੋ ਹਾ ਸਾਰੇ ਜਣੇ ਬੋਲੋ ਬੰਦੀ ਸਿੰਘ ਰਿਹਾ ਕਰੋ ਬੰਦੀ ਸਿੰਘ ਰਿਹਾ ਕਰੋ ਬੰਦੀ ਸਿੰਘ ਰਿਹਾ ਕਰੋ ਰਾਜ ਕਰੇਗਾ ਖਾਲਸਾ ਰਾਜ ਕਰੇਗਾ ਖਾਲਸਾ ਖਾਲਸਾ ਜੀ ਅਸੀਂ ਰਾਜ ਵੀ ਕਰਨਾ ਤੇ ਬੰਦੀ ਸਿੰਘ ਵੀ ਛਡਾਉਣੇ ਨੇ ਪਾਲ ਛਡਾਉਣੇ ਪੈਣਿਆ ਹੋਸ਼ ਜਿੱਥੇ ਸਾਨੂੰ ਜੋਸ਼ ਦੀ ਲੋੜਾ ਉਥੇ ਹੋਸ਼ ਦੇ ਨਾਲ ਵੀ ਚੱਲਣਾ ਤੇ ਮੈਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਹੜੀਆਂ ਇੱਥੇ ਆਪੋ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ ਝੂਲ ਤੇ ਨਿਸ਼ਾਨ ਰਹੇ ਗੰਥ ਮਹਾਰਾਜ ਕੇ ਝੂਲ ਤੇ ਨਿਸ਼ਾਨ ਰਹੇ ਗੰਥ ਮਹਾਰਾਜ ਕੇ ਅਕਾਲ ਤਖਤ ਅਕਾਲ ਤਖਤ ਮਹਾਨ ਹੈ ਅਕਾਲ ਤਖਤ ਮਹਾਨ ਹੈ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਸਾਡਾ ਅਕਾਲ ਤਖਤ ਸਾਹਿਬ ਮਹਾਨ ਹੈ ਤੇ ਸਿੱਖ ਪੰਥ ਦੀ ਸ਼ਾਨ ਆਸੀਂ ਅਕਾਲ ਤਖਤ ਬਦਲੇ ਆਪ ਦੇ ਸਿਰ ਵੀ ਕਟਾ ਸਕਦੇ ਆਂ ਤੇ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਦੇ ਸਿਰ ਵੀ ਲਾ ਸਕਦੇ ਆਂ ਸੋ ਤੁਸੀਂ ਆਖਾਲ ਮੈਂ ਸਾਰੀਆਂ ਜਥੇਬੰਦੀਆਂ ਦਾ ਦਲਾ ਪੰਥਾਂ ਦਾ ਕਿਸਾਨ ਜਥੇਬੰਦੀਆਂ ਦਾ ਪੰਥਕ ਜਥੇਬੰਦੀਆਂ ਦਾ ਸਾਡੇ ਸਮਾਜ ਸੇਵੀ ਨੌਜਵਾਨਾਂ ਦਾ ਜਿੰਨੇ ਵੀ ਇੱਥੇ ਹੋਰ ਮਜ਼ਦੂਰ ਜਥੇਬੰਦੀਆਂ ਆਈਆਂ ਨੇ ਗੁਰਮukh ਸਿੰਘ ਢੋਲਣ ਮਾਜਰਾ ਰੇਸ਼ਮ ਸਿੰਘ ਕਲੋਂ ਹੋਰ ਬਹੁਤ ਸਾਰੇ ਜਿਨ੍ਹਾਂ ਨੂੰ ਇਸ ਟਾਈਮ ਨਹੀਂ ਦੇ ਸਕਦੇ ਬਾਬਾ ਕਮੰਡ ਸਿੰਘ ਜੀ ਹੋਣੀ ਜਥੇਦਾਰ ਲੱ싸 ਸਿੰਘ ਜੀ ਹੋਣੀ ਅਸੀਂ ਸਾਰਿਆਂ ਦਾ ਧੰਨਵਾਦ ਬਾਬਾ ਹਰਜੀਤ ਸਿੰਘ ਜੀ ਲੁਧਿਆਣੇ ਵਾਲੇ ਸਾਰੀਆਂ ਫੌਜਾਂ ਦਾ ਧੰਨਵਾਦ ਕਰਦੇ ਆ ਤੇ ਹੁਣ ਬਾਬਾ ਖੜਕ ਸਿੰਘ ਜੀ ਤਰਨਾ ਦਲ ਦੇ ਮੁਖੀ ਲੁਧਿਆਣੇ ਵਾਲੇ ਜਥੇਦਾਰ ਕੁਲਦੀਪ ਸਿੰਘ ਕੋਟ ਦੋਨਾ ਸਾਰਿਆਂ ਦਾ ਜਿ세ਦਾਰ ਕੁਲਦੀਪ ਸਿੰਘ ਟਰਾਂਸਪੋਰਟ ਨਗਰ ਲੁਧਿਆਣਾ ਜਿੰਨੀਆਂ ਵੀ ਫੌਜਾਂ ਇੱਥੇ ਆਈਆਂ ਨੇ ਜਥੇਦਾਰ ਸਾਹਿਬ ਮਹਾਕਾਲ ਦੀ ਸਾਡੇ ਖੜੇ ਨੇ ਮੈਂ ਨਾਉ ਨਹੀਂ ਜਾਣਦਾ ਸਾਰਿਆਂ ਦਾ ਧੰਨਵਾਦ ਹੈ ਤੇ ਸਾਡੇ ਜਥੇਦਾਰ ਭਾਈ ਸੁਖਬਾਲ ਸਿੰਘ ਨੂੰ ਸਵੇਰੇ ਉਥੇ ਹੀ ਨਜ਼ਰਬੰਦ ਕਰਦਾ ਉਹਨਾਂ ਦੇ ਡੇਰੇ 'ਚ ਵੀਡੀਓ ਸਾਡੇ ਕੋਲ ਹੈਗੀਆਂ ਨੇ ਤੇ ਅਸੀਂ ਸਾਰੇ মিডিਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਮੈਂ ਸਾਰਿਆਂ ਨੂੰ ਬੇਨਤੀਆਂ ਕਰਦਾ ਕਿ ਆਓ ਸਾਰੇ ਲੰਗਰ ਪਾਣੀ ਛੱਕੇ ਫਿਰ ਘਰਾਂ ਨੂੰ ਜਾਣਾ ਗੁਰੂ ਗ੍ਰੰਥ ਸਾਹਿਬ ਮਹਾਰਾਜਿਆਂ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਨੇ ਕੱਲ ਨੂੰ ਭੋਜ ਪਾਇਆ ਜਾਣਗੇ ਤੇ ਮੋਰਚੇ ਵੱਲੋਂ ਜੋ ਕਿਸਾਨਾਂ ਦੇ ਨਾਲ ਰਲ ਕੇ ਕੱਲ ਦਾ 26 ਤਰੀਕ ਦਾ ਪ੍ਰੋਗਰਾਮ ਦਿੱਤਾ ਗਿਆ ਹੈ ਤੇ ਅਸੀਂ ਉਹਨਾਂ ਦੇ ਨਾਲ ਜਿਹੜਾ ਹੈ ਰੋਸ ਮਾਰਚ ਦੇ ਵਿੱਚ ਸ਼ਾਮਲ ਇਥੋਂ ਦਾ ਮੋਰਚਾ ਹੋਊਗਾ ਤੇ ਬਾਪੂ ਸੂਰਤ ਸਿੰਘ ਜੀ ਜਿਹੜੇ ਲੰਮੇ ਸਮੇਂ ਤੋਂ 10 ਸਾਲ ਬੰਦੀ ਸਿੰਘਾਂ ਦੀ ਰਿਹਾਈ ਲਈ ਉਹਨਾਂ ਨੇ ਜਦੋਂ ਜਹਿਦ ਕੀਤੀ ਹੈ ਉਹਨਾਂ ਨੇ ਆਪਣੇ ਸਰੀਰ ਲੇਖੇ ਲਾਇਆ ਅਸੀਂ ਉਹਨਾਂ ਨੂੰ ਸਾਦਾ ਦੇ ਫੁੱਲ ਭੇਟ ਕਰਦੇ ਆਂ ਮੋਰਚੇ ਵੱਲੋਂ ਤੇ ਉਹਨਾਂ ਨੂੰ ਸਤਗੁਰੂ ਚਰਨਾਬੀਰ 10 ਸੱਚੇ ਪਾਸ ਦੀਪ ਕਾਲ ਉਹਨਾਂ ਨੂੰ ਚਰਨਾ ਦੇ ਵਿੱਚ ਨਿਵਾਸ ਬਖਸ਼ੇ ਫਿਰ ਸਾਰੇ ਕਾਰ ਸੇਵਾ ਵਾਲੇ ਬਾਬਿਆਂ ਦਾ ਮਹਾਪੁਰਖਾਂ ਦਾ ਜਿਹੜੇ ਇੱਥੇ ਲੰਗਰ ਲੈ ਕੇ ਆਏ ਨੇ ਸਾਰਿਆਂ ਦਾ ਕੋਟ ਕੋਟ ਧੰਨਵਾਦ ਕੋਟਾਨ ਕੋਟ ਧੰਨਵਾਦ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜਿਆਂ ਦਾ ਜਿਨ੍ਹਾਂ ਨੇ ਇਸ ਮਹਾਪੰਚਾਇਤ ਨੂੰ ਸਫਲ ਬਣਾਇਆ ਤੇ ਸਭ ਦਾ ਧੰਨਵਾਦ ਹੈ ਜੀ ਭੁੱਲਾਂ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ